ਦੇਖੋ, ਜਿਹੜੀ ਅੱਜ PIL ਹੈ, ਜਿੱਦਾਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਹੈ, ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ, SSP ਸਮੇਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉੱਥੇ ਧੱਕੇਸ਼ਾਹੀਆਂ ਤੇ ਗੱਲਾਂ ਹੋ ਰਹੀਆਂ, ਉਹ ਡਿਟੇਲ ਦੇ ਵਿੱਚ। ਸੋ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ, 14 ਨੂੰ ਵੋਟਾਂ ਪੈ ਜਾਣੀਆਂ ਹਨ। ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ। ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ PIL ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ, ਉਹ ਇਹ ਹੈ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ, ਅਗਰ ਪੁਲਿਸ ਦੇ ਹੈੱਡ ਹੈ, ਉਹ ਆਪ ਹੀ ਅਫਸਰਾਂ ਨੂੰ ਇੰਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲਓ, ਜਿਹਦੇ ਕਾਗਜ਼ ਪਾੜਨੇ ਉਹਦੇ ਕਾਗਜ਼ ਪਾੜ ਦਿਓ, MLA ਨਾਲ ਤਾਲਮੇਲ ਕਰਕੇ ਰੱਖਿਓ, MLA ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ, ਪਰ ਜਿਹੜਾ ਸੈਂਟਰ ਹੈ, ਲਾਸਟ ਟਾਈਮ ਵਾਂਗੂ ਨਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ, ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ, ਮੈਨੂੰ ਲੱਗਦਾ, ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ, ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੀ ਜਿਹੜੀ PIL ਹੈ ਉਹਦੇ ਚ ਨੋਟਿਸ ਇਸ਼ੂ ਕਰਤਾ, ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ, ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ। ਮੰਡੇ ਵਾਸਤੇ ਰੱਖੀ ਹੈ। ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ ਨੂੰ ਫਰਾਈਡੇ ਹੈ, ਫਿਰ ਸੈਟਰਡੇ ਸੰਡੇ ਬੰਦ। ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ। ਔਰ ਉਹਨਾਂ ਨੇ ਸਾਨੂੰ ਸਪੈਸੀਫਿਕ ਕੁਐਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ? ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੱਤੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ। ਹਾਲਾਂਕਿ ਕੋਰਟ ਨੇ ਇੱਕ ਜਿਹੜੀ ਸਪੈਸੀਫਿਕ ਕੁਐਰੀ ਹੀਅਰਿੰਗ ਦੇ ਦੌਰਾਨ ਕੀਤੀ ਕਿ ਕੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਇਹਨੂੰ ਦੇਖ ਸਕਦਾ, ਤਾਂ ਅਸੀਂ ਦੱਸਿਆ ਕਿ ਐਜ਼ ਪਰ ਐਕਟ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, that is under the Punjab government. ਇਹ ਕੋਈ ਦੂਸਰੀਆਂ ਚੋਣਾਂ ਨਹੀਂ, ਜਦੋਂ MP MLA ਚੋਣਾਂ ਹੁੰਦੀਆਂ ਨੇ ਫਿਰ ਸੈਂਟਰਲ ਕਮਿਸ਼ਨ ਹੁੰਦਾ, ਫਿਰ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ। ਜਿਹੜਾ ਇਹ ਵਾਲਾ ਕਮਿਸ਼ਨ ਹੈ, ਇਹ ਤੇ ਅਕਸਰ ਰਿਟਾਇਰਡ ਜਿਹੜੇ ਆਫੀਸਰ ਹੈ ਉਹ ਲਾਏ ਜਾਂਦੇ ਨੇ ਤੇ ਪੰਜਾਬ ਸਰਕਾਰ ਦਾ ਇਹ ਕਮਿਸ਼ਨ ਹੈ। ਸੋ ਇਹ ਜਿਹੜੀ ਵੀਡੀਓ ਹੈ, ਇਹਦੀ ਜੈਨੂਇਨਨੈਸ ਜਾਣਨੀ ਬਹੁਤ ਜ਼ਰੂਰੀ ਹੈ। ਸਟੇਟ ਤੋਂ ਬਾਹਰਲੀ ਕੋਈ ਵੀ ਏਜੰਸੀ ਇਹਦੀ ਵੀਡੀਓ ਦੀ ਜਾਂਚ ਕਰੇ ਔਰ ਫਿਰ ਜਿਹੜੇ ਆਫੀਸਰਸ ਇਨਵੋਲਵਡ ਨੇ ਉਹਨਾਂ ਦੇ ਖਿਲਾਫ ਐਕਸ਼ਨ ਮਸਟ ਹੈ, ਕਿਉਂਕਿ ਇਹ ਚੀਜ਼ ਅਲਾਉ ਨਹੀਂ ਕੀਤੀ ਜਾ ਸਕਦੀ। ਅਗਰ ਪੁਲਿਸ ਹੀ ਕਹੂਗੀ ਕਿ MLA ਦੇ ਨਾਲ ਮਿਲ ਕੇ, MLA ਨੂੰ ਸੈਟੀਸਫਾਈ ਕਰਕੇ ਜਿਹੜੇ ਦੂਜੀਆਂ ਪਾਰਟੀਆਂ ਦੇ ਨੋਮੀਨੇਸ਼ਨ ਕਰਨ ਬੰਦੇ ਆ ਰਹੇ ਨੇ ਉਹਨਾਂ ਨੂੰ ਘਰੋਂ ਚੱਕ ਲਓ, ਉਹਨਾਂ ਨੂੰ ਕਿਤੋਂ ਬਾਹਰੋਂ ਚੱਕ ਲਓ, ਤਾਂ ਫਿਰ ਇਸ ਤਰੀਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਇੱਕ ਸੁਪਨਾ ਆਪਾਂ ਦੇਖਦੇ ਹਾਂ, ਉਹ ਤਾਂ ਫਿਰ ਖਤਮ ਹੀ ਹੋ ਗਿਆ।
CRPF ਦੀ ਮੰਗ
CAPF
ਅਸੀਂ ਕਿਹਾ ਕਿ ਹੁਣ 14 ਨੂੰ ਇਲੈਕਸ਼ਨ ਹੈ, ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤਾਂ ਸਾਹਮਣੇ ਆ ਗਿਆ, ਇਹ ਇਕੱਲੇ SSP ਦੀ ਗੱਲ ਨਹੀਂ, ਉਸ ਕੌਨ ਕਾਲ ਦੇ ਵਿੱਚ ਸਾਰੇ SP ਵੀ ਨੇ, DSP ਵੀ ਨੇ, SHO ਵੀ ਨੇ। ਸੋ ਸਾਰਾ ਜਿਹੜਾ ਉੱਥੇ ਦਾ ਅਮਲਾ ਫੈਲਾ ਹੈ, ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ। ਤਾਂ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗ ਹੈ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ। ਔਰ ਇਹ ਤਾਂ ਇੱਕ ਜ਼ਿਲ੍ਹਾ ਹੈ, ਇਹ ਤਾਂ ਇੱਕ ਕੌਨ ਕਾਲ ਵਾਇਰਲ ਹੋ ਗਈ, ਇਹਦਾ ਮਤਲਬ ਇੰਸਟਰਕਸ਼ਨ ਇਹ ਸਾਰੇ ਪੰਜਾਬ ਵਾਸਤੇ ਆਈ ਹੋਣੀ ਸਰਕਾਰ ਦੀ। ਸੋ ਇਹਦੇ ਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ ਦੇਣ।